ਇਹ ਇਤਲਾਹ ਆਈ ਸੀ ਕਿ ਇੱਕ ਘਰ ਦੇ ਵਿੱਚ ਪੰਜ ਤੇ ਪੰਜ ਜਾਂ ਛੇ ਬੰਦੇ ਜਿਹੜੇ ਐਂਟਰ ਕਰਕੇ ਤੇ ਕੁਝ ਫਰੋਲਾ ਫਰਾਲੀ ਕੀਤੀ ਉਹਨਾਂ ਨੇ ਤੇ ਕੁਝ ਸਮਾਨ ਵੀ ਜਿਹੜਾ ਉੱਥੋਂ ਲੈ ਕੇ ਗਏ ਸੀਗੇ, ਤੇ ਇਮੀਡੀਏਟਲੀ ਕੇਸ ਦਰਜ ਕੀਤਾ ਗਿਆ ਸੀਗਾ, ਐਫ ਆਈ ਆਰ ਨੰਬਰ ਇੱਕ ਸੌ ਚਾਲੀ। ਔਰ ਉਹ ਜਿਹੜੀ ਇਹ ਡਕੌਇਟੀ ਦਾ ਕਾਰਵਾਈ ਸੀਗੀ, ਉਹਨੂੰ ਉਹਦੇ 'ਚ ਅਸੀਂ ਬਹੁਤ ਮੁਸਤੈਦੀ ਨਾਲ ਸਾਡੀ ਟੀਮਸ ਨੇ ਇਨਵੈਸਟੀਗੇਸ਼ਨ ਕਰਦੇ ਹੋਏ ਮੇਨ ਅਕਿਊਜ਼ਡ ਬਹੁਤ ਜਲਦੀ ਆਇਡੈਂਟੀਫਾਈ ਕਰ ਲਏ ਸੀ। Within I think twenty-four hours ਸਾਨੂੰ ਪਤਾ ਲੱਗ ਗਿਆ ਸੀ ਕਿ ਕੌਣ ਕੌਣ ਬੰਦੇ ਇਨਵੋਲਵਡ ਨੇ। ਉਸ ਤੋਂ ਬਾਅਦ ਉਹਨਾਂ ਦੀ ਭਾਲ ਦੇ ਵਿੱਚ ਛਾਪਾਮਾਰੀ ਕੀਤੀ ਜਾ ਰਹੀ ਸੀਗੀ ਔਰ ਇੰਟੈਲੀਜੈਂਸ ਡਿਵੈਲਪ ਕੀਤੀ ਜਾ ਰਹੀ ਸੀ ਵੇਅਰ ਅਬਾਊਟਸ ਦੇ। ਉਹਦੇ 'ਚ ਸਾਨੂੰ ਸਕਸੈਸ ਮਿਲੀ ਜਾ ਕੇ ਸੋਲਾਂ ਦਸ ਨੂੰ, ਜਦੋਂ ਤਿੰਨ ਮੇਨ ਮੁਲਜ਼ਮ ਅਸੀਂ ਹੁਸ਼ਿਆਰਪੁਰ ਦੇ, ਹਿਮਾਚਲ ਦੇ ਅ, ਜਿਹੜਾ ਐਡਜੋਇਨਿੰਗ ਏਰੀਆ ਹੈਗਾ, ਉੱਥੋਂ ਉਹਨਾਂ ਨੂੰ ਗ੍ਰਿਫਤਾਰ ਕਰਕੇ ਅਸੀਂ ਅ, ਪੁੱਛਗਿੱਛ ਕੀਤੀ ਹੈ। ਜਿਹੜੇ ਮੇਨ ਰਿਕਵਰੀਜ਼ ਇਹਦੇ ਚ ਹੋਈਆਂ, ਤਿੰਨ ਪਿਸਟਲ ਹੋਏ ਹੈ, ਇੱਕ ਕੰਟਰੀ ਮੇਡ ਹੈ ਦੇਸੀ ਬੱਤੀ ਬੋਰ ਦਾ, ਇੱਕ ਗਲੌਕ ਹੈ ਤੀਹ ਬੋਰ ਦਾ, ਦੋ ਵਹੀਕਲਸ ਨੇ, ਇੱਕ ਕਰੇਟਾ ਤੇ ਇੱਕ ਸਕਾਰਪੀਓ ਐਨ। ਜਿਹੜੇ ਤਿੰਨ ਮੁਲਜ਼ਮ ਫੜੇ ਗਏ ਨੇ, ਇਹਨਾਂ ਦੇ ਖਿਲਾਫ ਪਹਿਲਾਂ ਵੀ ਮੁਕੱਦਮੇ ਦਰਜ ਨੇ। ਵਿਕਰਮਜੀਤ ਵਿੱਕੀ ਜਿਹੜਾ ਹੈ, ਇਹ ਮਹੱਲਾ ਨਾਨਕਸਰ ਤਰਨਤਾਰਨ ਦਾ ਰਹਿਣ ਵਾਲਾ, ਛੱਬੀ ਸਾਲ ਦੀ ਇਹਦੀ ਉਮਰ ਹੈ, ਲੇਬਰ ਦਾ ਕੰਮ ਕਰਦਾ ਤੇ ਨੌਂ ਮੁਕੱਦਮੇ ਇਹਦੇ ਖਿਲਾਫ ਪਹਿਲਾਂ ਹੀ ਦਰਜ ਨੇ, ਜਿਨ੍ਹਾਂ 'ਚ ਦੇਖੀਏ ਐਨਡੀਪੀਐਸ ਐਕਟ ਹੈ, ਅਟੈਂਪਟ ਟੂ ਮਰਡਰ ਹੈ ਔਰ ਐਕਸਟੋਰਸ਼ਨ ਦਾ ਹੈ ਔਰ ਆਰਮਜ਼ ਐਕਟ ਦੇ ਮੁਕੱਦਮੇ ਦਰਜ ਹੈ ਵਿਕਰਮਜੀਤ ਅ, ਜਿਹੜਾ ਵਿੱਲੀ ਵਿੱਕੀ ਹੈਗਾ। ਮਨਦੀਪ ਏਲੀਅਸ ਬੁੱਧੂ, ਇਹ ਤਾਰਾਗੜ੍ਹ ਪੀਐਸ ਜੰਡਿਆਲਾ ਗੁਰੂ ਅੰਮ੍ਰਿਤਸਰ ਰੂਰਲ ਦਾ ਰਹਿਣ ਵਾਲਾ। ਇਹਦੇ ਖਿਲਾਫ ਅੱਠ ਮੁਕੱਦਮੇ ਦਰਜ ਨੇ ਪਹਿਲਾਂ, ਡਕੈਤੀ ਦਾ, ਚੋਰੀ ਦਾ, ਐਨਡੀਪੀਐਸ ਦਾ, ਅਟੈਂਪਟ ਟੂ ਮਰਡਰ ਦਾ ਔਰ ਐਨਡੀਪੀਐਸ ਦੇ ਬਾਕੀ ਕੇਸ ਵੀ ਇਹਦੇ ਖਿਲਾਫ ਦਰਜ ਨੇ। ਸੋ ਆਪਾਂ ਸਮਝ ਸਕਦੇ ਹਾਂ ਕਿ ਪੁਰਾਣੇ ਮੁਲਜ਼ਮ ਨੇ, ਇੱਕ ਦੇ ਖਿਲਾਫ ਅੱਠ ਮੁਕੱਦਮੇ, ਦੂਜੇ ਦੇ ਖਿਲਾਫ ਨੌਂ। ਇਸ ਤੋਂ ਇਲਾਵਾ ਜਤਿੰਦਰ ਏਲੀਅਸ ਸਿੰਮੂ ਜਿਹੜਾ ਹੈ, ਇਹ ਅਠਾਈ ਸਾਲ ਦਾ ਹੈ, ਇਹ ਪਲਾ ਪਲਾਸੌਰ ਸਿਟੀ ਤਰਨਤਾਰਨ ਦੇ ਏਰੀਏ ਦਾ ਰਹਿਣ ਵਾਲਾ ਹੈ। ਇਹਦੇ ਖਿਲਾਫ ਪਹਿਲਾਂ ਵੀ ਐਨਡੀਪੀਐਸ ਦਾ ਇੱਕ ਅ, ਮੁਕੱਦਮਾ ਦਰਜ ਹੈ, ਹੀਰੋਇਨ ਬਰਾਮਦ ਹੋਈ ਸੀ। ਸੋ ਮੈਂ ਸਮਝਦਾ ਕਿ ਬਹੁਤ ਅ, ਜਲਦੀ ਕੇਸ ਨੂੰ ਕਰੈਕ ਕੀਤਾ ਗਿਆ ਹੈ ਔਰ ਇਹਦੇ ਸਾਰੇ ਐਸਪੈਕਟਸ ਜਿਹੜੇ ਹੈ, ਉਹ ਇਨਵੈਸਟੀਗੇਸ਼ਨ ਦੇ ਵਿੱਚ ਅਸੀਂ ਦੇਖ ਰਹੇ ਹਾਂ ਕਿ ਕਿਸ ਤਰ੍ਹਾਂ ਉਹਨਾਂ ਨੂੰ ਇਹ ਗੱਲ ਦਾ ਪਤਾ ਲੱਗਿਆ, ਕੰਪਲੇਨੈਂਟ ਦੇ ਘਰ ਬਾਰੇ ਉਹ ਕਿੱਦਾਂ ਜਾਣਦੇ ਸੀ। ਉਹ ਸਾਰੀਆਂ ਗੱਲਾਂ ਪਾਰਟ ਆਫ the investigation ਨੇ ਔਰ ਬਹੁਤ ਜਲਦੀ ਅਸੀਂ ਉਸ ਅ, ਨੂੰ ਸਾਰੇ ਨੂੰ ਐਕਸਪੋਜ਼ ਕਰਕੇ ਤੁਹਾਡੇ ਨਾਲ ਸ਼ੇਅਰ ਵੀ ਕਰਾਂਗੇ। ਬਟ ਮੇਨ ਇਹ ਮੁਲਜ਼ਮ ਤਿੰਨ ਫੜੇ ਗਏ ਆ, ਤਿੰਨ ਹੋਰ ਰਹਿੰਦੇ, ਬੜੀ ਜਲਦੀ ਫੜੇ ਜਾਣਗੇ। ਉਹ ਸਾਰੇ ਨੋਮੀਨੇਟਡ ਹੈ। ਸੋ ਮੈਂ।